ਤਸਬੀਹ ਪੜ੍ਹੇ ਮਕਾਰਾਂ ਵਾਲੀ, ਤੂੰ ਦਾੜ੍ਹੀ ਕੀਤੀ ਚਿੱਟੀ, ਤੇ ਪਰਾਇਆ ਮਾਲ ਐਵੇਂ ਖਾਧਾ ਈ, ਜਿਵੇਂ ਤਰਕਾਰੀ ਲੱਗਦੀ ਮਿੱਠੀ। ਨਾ ਤੂੰ ਮੰਦਰ ਮਸੀਤੀਂ ਵੜਿਆ, ਨਾ ਹੀ ਕਬਰ ਅੰਧੇਰੀ ਡਿੱਠੀ। ਖ਼ਬਰ ਤਾਂ ਤਦ ਹੋਣੀ ਬੁੱਲ੍ਹਿਆ, ਜਦੋਂ ਮੂੰਹ ਤੇ ਪੈਣੀ ਮਿੱਟੀ, ਜਦੋਂ ਮੂੰਹ ਤੇ ਪੈਣੀ ਮਿੱਟੀ। ਜਿਹੜੀ ਅੱਖ ਨੂੰ ਮਾਲਕਾ ਮਿਹਰ ਤੇਰੀ, ਉੱਪਰ ਲੱਖਾਂ ਖਜ਼ਾਨਿਆਂ ਥੁੱਕਦੀ ਨਹੀਂ। ਤੇਰਾ ਹੀ ਖਾਵਾਂ ਤੇ ਤੇਰੇ ਹੀ ਕਰਾਂ ਸ਼ਿਕਵੇ, ਰੋਜੀ ਫੇਰ ਨਕਾਰੇ ਦੀ ਰੁਕਦੀ ਨਹੀਂ। ਕਿਉਂ ਨਾ ਜੜ੍ਹ ਤੋਂ ਜਾਵੇ ਉਹ ਸ਼ਾਖ ਕੱਟੀ, ਤੇਰਾ ਨਾਂ ਲੈਂਦਿਆਂ ਜਿਹੜੀ ਝੁਕਦੀ ਨਹੀਂ। ਬੇਮਿਸਾਲ ਤੇ ਲਾ ਮਹਿਦੂਦ ਮੌਲਾ, ਉਹ ਬੰਦਾ ਮੁੱਕ ਜਾਣਾ, ਸਿਫਤ ਤੇਰੀ ਮੁੱਕਦੀ ਨਹੀਂ। ਉਹ ਬੰਦਾ ਮੁੱਕ ਜਾਣਾ, ਸਿਫਤ ਤੇਰੀ ਮੁੱਕਦੀ ਨਹੀਂ। ਜਿਹਨੂੰ ਗੱਲਾਂ ਕਰਨੀਆਂ ਆ ਜਾਵਣ, ਉਹ ਕਿਸੇ ਨੂੰ ਬੋਲਣ ਨਾ ਦਿੰਦਾ ਏ। ਦਿਲ ਭਰੇ ਪਿਆਰ ਮੁਹੱਬਤਾਂ ਨਾਲ ਫੜ ਮਿੱਟੀ ਵਿੱਚ ਰੋਲ ਦਿੰਦਾ ਏ। ਤੇ ਉਹ ਕਦਰ ਕੀ ਜਾਣੇ ਇੱਜ਼ਤਾਂ ਦੀ, ਯਾਰ ਕੱਖਾਂ ਵਿੱਚ ਤੋਲ ਦਿੰਦਾ ਏ, ਯਾਰ ਕੱਖਾਂ ਵਿੱਚ ਤੋਲ ਦਿੰਦਾ ਏ। ਪੰਜ ਵੇਲੇ ਦੀ ਪਾਕੀ ਬਣ ਗਈ ਨਫਸ ਮੇਰੇ ਦੀਆਂ ਜੰਜੀਰਾਂ, ਇਸ਼ਕ ਹਕੀਕੀ ਦਾ ਝੋਲਾ ਪਾਇਆ ਤੇ ਲੱਥੀਆਂ ਫਰੇਬ ਦੀਆਂ ਲੀਰਾਂ। ਕੋਈ ਗੱਲ ਨਾ ਇੱਥੇ ਸਿਰਤ ਦੀ, ਸਭ ਇੱਜ਼ਤ ਦੇਵਨ ਮੂਰਖ ਨੂੰ। ਕਿਰਦਾਰ ਤਾਂ ਐਵੇਂ ਬਹਾਨਾ ਏ, ਇੱਥੇ ਪੂਜਣ ਸੋਹਣੀ ਸੂਰਤ ਨੂੰ, ਇੱਥੇ ਪੂਜਣ ਸੋਹਣੀ ਸੂਰਤ ਨੂੰ। ਮੁੱਲਾ ਰੈਣ ਦੇ ਝਗੜੇ ਜੰਨਤ ਦੇ, ਜਿੰਦ ਯਾਰ ਦੇ ਵਿਹੜੇ ਵੜ ਗਈ ਏ। ਸਾਨੂੰ ਲੋੜ ਨਾ ਹੋਰ ਜ਼ਮਾਨੇ ਦੀ, ਰੂਹ ਕਲਮਾ ਪਿਆਰ ਦਾ ਪੜ੍ਹ ਗਈ ਏ, ਰੂਹ ਕਲਮਾ ਪਿਆਰ ਦਾ ਪੜ੍ਹ ਗਈ ਏ। ਜੇ ਸੱਜਣ ਨਾ ਹੋਵੇ ਰਾਜੀ, ਤੇ ਅਸਾਂ ਲਹੂ ਦੇ ਦੀਵੇ ਬਾਲੇ। ਛੱਡ ਬੁੱਲ੍ਹਿਆ ਉੱਥੇ ਕੀ ਵਸਣਾ, ਜਿੱਥੇ ਅੰਦਰ ਹੋਵਣ ਕਾਲੇ, ਜਿੱਥੇ ਅੰਦਰ ਹੋਵਣ ਕਾਲੇ। ਅੱਜ ਜੀ ਕਰਦਾ ਏ ਸੁੱਤੇ ਦਰਦ ਜਗਾਵਾਂ, ਮਹਿਰਮ ਰਾਜ ਸਮਝ ਕੇ ਓਏ ਤੈਨੂੰ ਓਹਲੇ ਜ਼ਖਮ ਦਿਖਾਵਾਂ। ਤੇ ਬੇਕਦਰਾਂ ਨਾਲ ਪਿਆਰ ਵਧਾ ਕੇ ਦੁੱਖ ਉਠਾਇਆ ਭਾਰਾ, ਦਿਲ ਵੀ ਟੁੱਟਾ ਹਾਏ ਆਸ ਵੀ ਮੁੱਕੀ, ਓਏ ਜਾ ਬੇਕਦਰਾ ਯਾਰਾ, ਜਾ ਬੇਕਦਰਾ ਯਾਰਾ। ਬੰਦਿਆ ਇਹ ਹੈ ਝੂਠੀ ਦੁਨੀਆ, ਤੇਰਾ ਨਹੀਂ ਹੈ ਦੇਸ਼। ਉੱਠ ਬੁੱਲ੍ਹਿਆ ਉੱਠ ਦੇਖ ਲੈ, ਅਸੀਂ ਬਦਲੀ ਬੈਠੇ ਭੇਸ। ਤੇ ਸਾਡੀ ਜਿੰਦ ਨਿਮਾਣੀ ਕੂਕਦੀ, ਅਸੀਂ ਰੁੱਲ ਗਏ ਵਿੱਚ ਪਰਦੇਸ, ਅਸੀਂ ਰੁੱਲ ਗਏ ਵਿੱਚ ਪਰਦੇਸ।
ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਾ ਨੁਕਸਾਨ, ਬੁੱਲ੍ਹਿਆ ਡਰ ਉਹਨਾਂ ਦੇ ਕੋਲੋਂ ਜਿਹੜੇ ਚੁੱਕ ਚੁੱਕ ਕਰਨ ਸਲਾਮ, ਜਿਹੜੇ ਚੁੱਕ ਚੁੱਕ ਕਰਨ ਸਲਾਮ। ਐਬਾਂ ਵਾਲਾ ਬੰਦਾ ਮੈਂ, ਅੰਦਰੋਂ ਬਾਹਰੋਂ ਗੰਦਾ ਮੈਂ, ਰਹਿਮਤ ਰੱਬ ਦੀ ਕੱਜਿਆ ਮੈਨੂੰ, ਅਮਲੋਂ ਉਂਝ ਤੇ ਮੰਦਾ ਮੈਂ, ਅਮਲੋਂ ਉਂਝ ਤੇ ਮੰਦਾ ਮੈਂ। ਅਸੀਂ ਲੋਕ ਫਕੀਰ ਮਿਜਾਜ ਜਿਹੇ ਸੱਜਣ, ਅਸੀਂ ਹਰ ਇਨਸਾਨ ਦੇ ਡੱਸੇ ਆਂ, ਪਾ ਇਸ਼ਕ ਦੇ ਘੁੰਗਰੂ ਪੈਰਾਂ ਵਿੱਚ ਅੱਜ ਬੁੱਲ੍ਹੇ ਵਾਂਗੂ ਨੱਚੇ ਆਂ, ਅੱਜ ਕਮਲਿਆਂ ਵਾਂਗੂ ਨੱਚੇ ਆਂ। ਮਰਦਿਆਂ ਨਾਲ ਨਹੀਂ ਕੋਈ ਮਰਦਾ, ਮਰ ਮਰ ਜੀਣਾ ਪੈਂਦਾ ਏ, ਫਟ ਕੇ ਲੀਰਾਂ ਹੋ ਜਾਏ ਸੀਨਾ, ਫਿਰ ਵੀ ਸੀਣਾ ਪੈਂਦਾ ਏ, ਫਿਰ ਵੀ ਸੀਣਾ ਪੈਂਦਾ ਏ। ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਸਾਡਾ ਯਾਰ ਹੀ ਮੰਨ ਜਾਏ ਕਾਫੀ ਏ, ਸਾਡਾ ਯਾਰ ਹੀ ਮੰਨ ਜਾਏ ਕਾਫੀ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।